ਚਾਹ ਦਵਾਂ ਨੂੰ, ਚਾਹ ਤੋਂ ਬਗੈਰ ਹਾਏ ਹਾਏ, ਕੀ ਹਾਲ ਹੈ ਇਸ ਮੁੰਡੇ ਦਾ? ਜਦੋਂ ਦੇਖੋ ਸੁੱਤਾ ਹੀ ਰਹਿੰਦਾ ਹੈ, ਸੁੱਤਾ ਹੀ ਰਹਿੰਦਾ ਹੈ। ਵੇ ਕੁੰਭਕਰਨ ਦੀ ਨੀਂਦ।
ਬਣ ਗਈ ਚਾਹ?
ਬਣ ਗਈ ਭਰਾਵਾ, ਮੈਂ ਤੇ ਪੀ ਵੀ ਲਈ, ਠੰਡੀ ਹੋ ਗਈ ਹੂੰ। ਪੀ ਲੈ ਚਾਹ। ਤੈਨੂੰ ਹੋਰ ਕੋਈ ਕੰਮ ਕੁੰਮ ਨਹੀਂ?
ਕਰ ਲਾਂਗੇ ਕੰਮ ਵੀ।
ਕਿਦੋਂ ਕਰਨਾ ਈ?
ਕਰ ਲਾਂਗੇ ਮੰਮੀ, ਹਲੇ ਚਾਹ ਤੇ ਪੀ ਲਾਂ।
ਆਪਣੇ ਨਾਲ ਦੇ ਮੁੰਡੇ ਵੇਖ ਕਿੱਥੇ ਤੇ ਕਿੱਥੇ ਜਾ ਪਹੁੰਚਿਆ ਤਾਂ ਤੂੰ ਹਜੇ ਸੁੱਤਾ ਹੀ ਪਿਆ ਵਾ।
ਮੰਮੀ, ਮੈਨੂੰ ਤੁਸੀਂ ਕਹਿੰਦੇ ਰਹਿੰਦੇ ਕੰਮ ਕਰ, ਕੰਮ ਕਰ, ਕੰਮ ਕਰਨ ਦੇ ਨਾਲ ਹੋਣਾ ਕੀ ਆ? ਪਹਿਲਾਂ ਮੈਨੂੰ ਇਹ ਦੱਸੋ।
ਕੰਮ ਨਾ ਬੜਾ ਕੁਛ ਹੁੰਦਾ ਈ, ਤੈਨੂੰ ਪਤਾ ਹੀ ਨਹੀਂ ਅਜੇ। ਤੇਰਾ ਪਾਪਾ ਹਜੇ ਤੱਕ ਕੰਮ ਕਰਦੇ ਆ।
ਤੇ ਮੰਮੀ ਪਾਪਾ ਕੰਮ ਕਰਨ ਤੇ ਦੇ ਆ, ਮੈਨੂੰ ਕੰਮ ਕਰਨ ਦੀ ਕੀ ਲੋੜ ਆ?
ਬਸ ਤੂੰ ਵਿਹਲਾ ਨਖੱਟੂ ਬਹਿ ਕੇ ਖਾਈ।
ਉਹ ਕੋਈ ਨਹੀਂ ਮੰਮੀ, ਜਦੋਂ ਪਾਪਾ ਬਹਿ ਜਾਣਗੇ ਨਾ ਅਰਮਾਨ ਨਾਲ ਘਰੇ, ਫਿਰ ਮੈਂ ਕੰਮ ਕਰੂੰਗਾ।
ਤੇ ਮੈਂ ਪਾਪਾ ਨੂੰ ਬਿਠਾਣਾ ਹੀ ਨਹੀਂ ਵਿਹਲੇ ਘਰ, ਉਹ ਵੀ ਤੁਹਾਡੇ ਵਕਤ ਦੀ ਔਲਾਦ ਵਕਤ ਜੋਗਾ।
ਫਿਰ ਮੈਨੂੰ ਭਾਲੋ, ਮੈਂ ਤਾਂ ਬੈਠਾ ਨਾ ਅਰਮਾਨ ਨਾਲ ਘਰੇ।
ਮੇਰੀ ਗੱਲ ਸੁਣ ਪੁੱਤਰ, ਤੂੰ ਸੋਹਣੀ ਤਰ੍ਹਾਂ ਸਵੇਰੇ ਉੱਠਿਆ ਕਰ, ਧੂਫ ਅਗਰਬੱਤੀ ਕਰਿਆ ਕਰ, ਪਰਮਾਤਮਾ ਦਾ ਨਾਮ ਲਿਆ ਕਰ, ਕੋਈ ਕੰਮ ਕਰ।
ਹਾਂਜੀ। ਹੂੰ। ਮੰਮਾ, ਪਰਮਾਤਮਾ ਦਾ ਨਾਮ ਲੈਣਾ ਕੀ ਹੋਊਗਾ?
ਬੜਾ ਕੁਛ ਹੁੰਦਾ ਈ।
ਉਹ ਮੰਮੀ, ਰੱਬ ਦਾ ਨਾਮ ਲੈਣਾ ਕੀ ਹੋਊਗਾ, ਮੈਨੂੰ ਦੱਸ ਦੋ।
ਰੱਬ ਦਾ ਨਾਮ ਲੈਣ, ਰੱਬ ਚੰਗੀ ਬੁੱਧੀ ਦਿੰਦਾ।
ਜੇ ਮੈਨੂੰ ਬੁੱਧੀ ਮਿਲ ਗਈ, ਉਹਦੇ ਨਾਲ ਕੀ ਹੋਊਗਾ?
ਸਭ ਕੁਝ ਦਿੰਦਾ। ਹੂੰ। ਉਹਦੇ ਨਾਲ ਸੋਹਣਾ ਤੇਰਾ ਕੰਮ ਕਾਰ ਸੈੱਟ ਹੋਵੇ। ਮਾਂ ਨੂੰ ਇਹੀ ਚਾਹੀਦਾ, ਰੱਬ ਤੇਰਾ ਕੰਮ ਸੈੱਟ ਕਰੇਗਾ।
ਤੇ ਮੰਮੀ, ਜੇ ਮੇਰਾ ਕੰਮ ਕਾਰ ਸੈੱਟ ਹੋ ਜਾਊਗਾ ਤਾਂ ਉਹਨਾਂ ਕੀ ਹੋ ਜਾਊਗਾ?
ਉਹਦੇ ਨਾਲ ਫਿਰ ਤੂੰ ਗੱਡੀ ਲਵੇਂਗਾ।
ਹੂੰ। ਮੰਮੀ, ਜੇ ਮੈਂ ਗੱਡੀ ਲੈ ਲੂੰਗਾ ਤਾਂ ਉਹਦੇ ਨਾਲ ਕੀ ਹੋ ਜਾਊਗਾ?
ਉਹਦੇ ਨਾਲ ਕੀ ਹੋ ਜਾਏਗਾ? ਉਹਦੇ ਨਾਲ ਕੀ ਹੋਏ? ਸਭ ਕੁਝ ਤੈਨੂੰ ਮੈਂ ਦੱਸਾਂ, ਤੈਨੂੰ ਆਪਣੇ ਆਪ ਨਹੀਂ ਪਤਾ? ਤੇਰੀ ਜ਼ਿੰਦਗੀ ਹੈ। ਗੱਡੀ ਲਵੇਂਗਾ, ਫਿਰ ਸਾ- ਫਿਰ ਸਾਡਾ ਮਕਾਨ ਹੈ, ਫਿਰ ਮਕਾਨ ਤੇ ਅਸੀਂ ਵੱਡੀ ਕੋਠੀ ਪਾਵਾਂਗੇ, ਕੋਠੀ ਪਾ ਕੇ ਵਿੱਚੇ ਹੀ ਅਸੀਂ ਗਾਰਡਨ ਰੱਖਾਂਗੇ, ਗਾਰਡਨ ਰੱਖ ਕੇ ਵੱਡੀ ਗੱਡੀ ਲਵਾਂਗੇ।
ਉਹ ਮੰਮੀ ਠੀਕ ਆ, ਮੰਨ ਲਈ ਮੈਂ ਤੁਹਾਡੀ ਗੱਲ, ਮੈਂ ਨੌਕਰੀ ਤੇ ਵੀ ਲੱਗ ਗਿਆ, ਮੈਨੂੰ ਬੁੱਧੀ ਵੀ ਮਿਲ ਗਈ, ਹੁਣ ਮੰਨ ਲਓ ਆਪਾਂ ਵੱਡੀ ਕੋਠੀ ਵੀ ਪਾ ਲਈ ਆ, ਮੈਂ ਕਹਿੰਦਾ ਚੰਗੀਆਂ ਗੱਡੀਆਂ ਵੀ ਰੱਖ ਲਈਆਂ ਘਰ ਦੇ ਵਿੱਚ, ਤੇ ਮੰਮੀ ਉਹਦੇ ਨਾਲ ਕੀ ਹੋ ਜਾਊਗਾ?
ਹੂੰ। ਉਹਦੇ ਨਾਲ ਪੁੱਤਰ ਬੜਾ ਕੁਛ ਹੋਏਗਾ। ਵੇ ਜਿਸ ਤਰ੍ਹਾਂ ਤੂੰ ਪਾਪਾ ਨਾਲ ਗੱਡੀ 'ਚ ਬੈਠ ਕੇ ਜਾਣਾ, ਮੈਂ ਕਿੰਨਾ ਖੁਸ਼ ਹੁੰਨਾ ਮੈਂ। ਤੇਰਾ ਵਿਆਹ ਹੋਏਗਾ, ਤੇਰੇ ਬੱਚੇ ਹੋਣਗੇ, ਫਿਰ ਬੱਚੇ ਜਦੋਂ ਗੱਡੀ 'ਚ ਬਹਿਣਗੇ, ਉਹ ਕਹਿਣਗੇ ਨਾ, ਇਹ ਮੇਰੇ ਦਾਦੂ ਦੀ ਗੱਡੀ ਆ, ਇਹ ਮੇਰੇ ਪਾਪਾ ਦੀ ਗੱਡੀ ਆ। ਅਸੀਂ ਫਿਰ ਵੱਡੀ ਗੱਡੀ ਲਵਾਂਗੇ ਨਾ।
ਮੰਮੀ, ਸਾਰਾ ਕੁਝ ਹੋ ਗਿਆ, ਆਪਾਂ ਵੱਡੀ ਕੋਠੀ ਵੀ ਲੈ ਲਈ, ਮੈਂ ਨੌਕਰੀ ਤੇ ਵੀ ਲੱਗ ਗਿਆ, ਆਪਾਂ ਗੱਡੀਆਂ ਵੀ ਲੈ ਲਈਆਂ, ਮੇਰਾ ਵਿਆਹ ਵੀ ਹੋ ਗਿਆ, ਮੇਰੇ ਬੱਚੇ ਵੀ ਹੋ ਗਏ, ਉਹ ਗੱਡੀਆਂ 'ਚ ਘੁੰਮਣ ਵੀ ਚੱਲ ਗਏ, ਫਿਰ ਉਹਦੇ ਤੋਂ ਬਾਅਦ
ਹੂੰ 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 ਹਾਂ ਹਾਂ। ਦੱਸ ਕੀ ਹੋਏਗਾ? ਤੈਨੂੰ ਮੈਂ ਦੱਸਦੀ ਆ ਕੀ ਹੋਏਗਾ। ਦੇਖ, ਗੱਡੀਆਂ ਤੂੰ ਬਣਾ ਲਈਆਂ, ਕੋਠੀ ਤੂੰ ਬਣਾ ਲਈ, ਸਾਰੀ ਜਾਇਦਾਦਾਂ ਬਣਾ ਲਈਆਂ, ਵਿਆਹ ਤੇਰਾ ਹੋ ਗਿਆ, ਬੱਚੇ ਤੂੰ ਜੰਮ ਲਏ, ਬਾਅਦ ਚੋਂ ਵਿਹਲਾ ਬਹਿ ਕੇ ਤੂੰ ਹੀ ਖਾਣਾ ਵਾ।
ਲੈ ਮੰਮੀ, ਇੰਨਾ ਕੁਝ ਕਰਨ ਤੋਂ ਬਾਅਦ ਵੀ ਤੇ ਵਿਹਲਾ ਬਹਿ ਕੇ ਖਾਣਾ ਹੀ ਆ।
ਆਹੋ।
ਤੇ ਉਹ ਤਾਂ ਮੈਂ ਹਾਲੇ ਵੀ ਖਾਣ ਡਿਆ, ਕੀ ਫਾਇਦਾ ਇੰਨਾ ਕੰਮ ਕਰਨ ਦਾ?
ਫਿਟੇ।
ਮੂੰਹ ਤੇਰਾ ਡੰਗਰ ਜਿਹਾ ਨਾ ਤੇ ਅਕਲ ਹੀ ਨਹੀਂ ਹੈਗੀ ਇਹਨੂੰ।
No, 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 no.
ਇਹਨੂੰ ਨਾ ਕੌਣ ਸਮਝਾਵੇ? ਹੈਗਾ ਤੇ ਰਹਿਣਾ ਤੂੰ ਵਿਹਲੜ ਦਾ ਵਿਹਲੜ ਹੀ ਆ। ਗੱਲਾਂ ਕਰਾ ਲਓ ਉਹਦੇ ਕੋਲ।
ਤੇ ਮੰਮੀ, ਮੈਂ ਕੁਝ ਗਲਤ ਕੀ ਕਿਹਾ ਵਾ?
ਤੇ ਸਹੀ ਵੀ ਕਦੋਂ ਕਿਹਾ ਈ?
ਵਿਹਲੇ ਬਹਿ ਕੇ ਤੇ ਹੁਣ ਵੀ ਖਾ ਹੀ ਦਿਆਂ ਮੈਂ।
ਤੇ ਸਹੀ ਸਹੀ ਵੀ ਕਦੋਂ ਕਹਿਣ ਡਿਆ ਮੈਂ? ਇੰਨਾ ਸਮਝਾਉਣ ਦੇ ਨਾਲ ਨਾ ਇਹ ਮੁੰਡੇ ਦੇ ਖਾਨੇ 'ਚ ਨਾ ਕੁਛ ਨਹੀਂ ਪੈਂਦਾ, ਕੁਛ ਨਹੀਂ ਪੈਂਦਾ। ਦਫਾ ਹੋ ਜਾ ਤੂੰ ਤੇ ਲੈ ਚਾਹ ਪੀ।
ਯਾਰ ਤੁਸੀਂ ਦੱਸੋ, ਇੰਨਾ ਕੰਮ ਕਰਨ ਤੋਂ ਬਾਅਦ ਵੀ ਵਿਹਲੇ ਰਹਿ ਕੇ ਖਾਣਾ ਵਾ? ਵਿਹਲੇ ਰਹਿ ਕੇ ਤਾਂ ਹੁਣ ਵੀ ਖਾਂਦੇ ਅਸੀਂ, ਕੀ ਫਾਇਦਾ ਕੰਮ ਕਰਨ ਦਾ?
ਆਹ, ਸਹੀ ਗੱਲ ਕਿਹਾ। ਇੰਨੇ ਟਾਈਮ ਤੋਂ ਬਾਅਦ ਵਿਹਲੇ ਬਹਿ ਕੇ ਖਾਣਾ ਤੇ ਵਿਹਲਾ ਤੇ ਵਿਚਾਰਾ।
ਆਹੋ, ਤੇ ਵਿਹਲੇ ਬਹਿ ਜਾ ਫਿਰ, ਮੈਂ ਜਿਹੜੀ
ਹਾਂ,
ਆਹੋ।
ਕੰਮ ਕੁਮ ਕਰਨਾ ਵਾ।
ਐਵੇਂ ਟੈਨਸ਼ਨ ਪਾਈ ਆ। ਚਾਹ ਵੀ ਠੰਡੀ ਕਰਦੀ SAHIL। ਚਲੋ।
ਚਲੋ।